ਸਤਿ ਸ਼੍ਰੀ ਅਕਾਲ ਜੀ, welcome to Nimrat Creation। ਅੱਜ ਦੀ ਵੀਡੀਓ ਲੈ ਕੇ ਆਏ ਹਾਂ। ਅੱਜ ਤੁਹਾਡੇ ਕੋਲ ਆਪਣੇ ਰੈਡੀ ਕਰਾਏ ਸੂਟ ਲੈ ਕੇ ਆਏ ਹਾਂ ਜੀ। ਆਪਣੇ ਲਈ ਸਾਰੇ ਆਪਣੇ ਰੈਡੀ ਕਰਾਏ ਹੋਏ ਸੂਟ ਹੈ ਜੀ ਮੇਰੇ। ਅਲੱਗ-ਅਲੱਗ ਫੈਬਰਿਕ ਦੇ ਵਿੱਚ ਮੈਂ ਰੈਡੀ ਕਰਾਏ ਹੋਏ ਆ ਸੂਟ। ਇਹਨਾਂ ਦੇ ਵਿੱਚ ਵਿਦਆਊਟ ਦੁਪੱਟਾ ਸੂਟ ਵੀ ਹੈ ਤੇ ਵਿਦ ਦੁਪੱਟਾ ਵੀ ਸੂਟ ਹੈ। ਵਿਦਆਊਟ ਦੁਪੱਟਾ ਤਾਂ ਕਰਕੇ ਹੈ ਕਿਉਂਕਿ ਕਈ ਵਾਰੀ ਜਿਵੇਂ ਹੁਣ ਆਪਣੇ ਅਕੋਰਡਿੰਗ ਅਸੀਂ ਦੁਪੱਟਾ ਰੈਡੀ ਕਰ ਦਿੰਦੇ ਆ, ਪਰ ਸਭ ਦੀ ਚੋਇਸ ਹੁੰਦੀ ਹੈ। ਕਈਆਂ ਨੇ ਚਿਨੌਨ ਦਾ ਦੁਪੱਟਾ ਕਰਾਉਣਾ ਹੁੰਦਾ, ਕਈਆਂ ਨੇ ਔਰਗੈਂਜ਼ਾ ਦਾ ਦੁਪੱਟਾ ਕਰਾਉਣਾ। ਹਰ ਇੱਕ ਦੇ ਆਪਣੇ ਬਜਟ ਦੇ ਅਕੋਰਡਿੰਗ ਦੁਪੱਟਾ ਕਰਾਉਣਾ ਹੁੰਦਾ। ਬਾਕੀ ਹਰ ਇੱਕ ਦੀ ਆਪਣੀ ਚੋਇਸ ਹੁੰਦੀ ਹੈ ਜੀ। ਕਿਸੇ ਨੇ ਸਿਰ ਤੇ ਲੈਣਾ ਹੁੰਦਾ, ਕਿਸੇ ਨੇ ਗਲ ਤੇ ਪਾਉਣਾ ਹੁੰਦਾ ਜੀ। ਉਸ ਦੇ ਹਿਸਾਬ ਨਾਲ ਆਪਾਂ ਨੇ ਦੁਪੱਟੇ ਨਹੀਂ ਇਹਨਾਂ ਨਾਲ ਰੈਡੀ ਕੀਤੇ, ਬਸ ਮੈਂ ਵਰਕ ਕਰਾਇਆ ਜੀ ਫੈਬਰਿਕ ਤੇ। ਤੇ ਬੜੇ ਪਿਆਰੇ ਸੂਟ ਹੈ ਜੀ। ਪ੍ਰਾਈਸ ਮੈਂ ਨਾਲ ਦੀ ਨਾਲ ਸੂਟਾਂ ਦੇ ਦੱਸੀ ਜਾਣੇ ਆ, ਬਸ ਤੁਸੀਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਤੇ ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਸਭ ਤੋਂ ਪਹਿਲਾਂ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ। ਡੇਲੀ ਮਾਰਨਿੰਗ ਦੇ ਵਿੱਚ ਆਪਾਂ ਵੀਡੀਓ ਲੈ ਕੇ ਆਉਂਦੇ ਜੀ, 9:30, 9:30 ਦੇ ਵਿੱਚ ਵਿੱਚ ਮੈਂ ਵੀਡੀਓ ਪਾ ਦਿੰਨੀ ਆ। ਜੇ ਤੁਸੀਂ ਚੈਨਲ ਸਬਸਕ੍ਰਾਈਬ ਕਰਿਆ ਹੋ ਤਾਂ ਤੁਹਾਡਾ ਕੋਈ ਵੀ ਸੂਟ ਦੇਖਣ ਤੋਂ ਮਿਸ ਨਹੀਂ ਹੋਊਗਾ। ਬਾਕੀ ਜੋ ਤੁਸੀਂ ਅੱਜ ਮੇਰੀ ਪਹਿਲੀ ਵਾਰ ਵੀਡੀਓ ਦੇਖ ਰਹੇ ਹੋ ਤਾਂ ਪਲੀਜ਼ ਤੁਸੀਂ ਵੀ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਕਿਉਂਕਿ ਆਪਾਂ ਡੇਲੀ ਹੀ ਵੀਡੀਓ ਲੈ ਕੇ ਆਉਂਦੇ ਆ, ਡੇਲੀ ਹੀ ਨਵੇਂ ਤੋਂ ਨਵੀਂ ਕਲੈਕਸ਼ਨ, ਕਿਉਂਕਿ ਫੈਸਟੀਵਲ ਸੀਜ਼ਨ ਹੈ ਜੀ, ਹੁਣ ਵਿਆਹਾਂ ਦਾ ਸੀਜ਼ਨ ਹੈ, ਤਾਂ ਕਰਵੇ ਲਈ ਵੀ ਜੇ ਤੁਸੀਂ ਸੂਟ ਚਾਹੀਦੇ ਹੁੰਦੇ ਆ, ਹਰ ਇੱਕ ਤਰ੍ਹਾਂ ਦੀ, ਕਹਿਣ ਦਾ ਮਤਲਬ ਹੈ ਡੇਲੀ ਵੀਅਰ ਤੋਂ ਲੈ ਕੇ ਆਪਾਂ party wear, functional suit daily ਲੈ ਕੇ ਆਉਂਦੇ ਆ ਜੀ। ਪ੍ਰਾਈਸ ਹਰੇਕ ਸੂਟਾਂ ਦੇ ਆਪਾਂ ਨਾਲ ਦੀ ਨਾਲ ਦੱਸਦੇ ਹਾਂ ਜੀ। ਬੁਕਿੰਗ ਲਈ ਨੰਬਰ ਹੈ ਜੀ ਮੇਰਾ 8146580803, 8146580803। ਇਸ ਸਾਈਡ ਸਕਰੀਨ ਤੇ ਜਿਹੜਾ ਨੰਬਰ ਮੈਂਸ਼ਨ ਹੈ, ਇਹੀ ਨੰਬਰ ਹੈ। ਇਸੇ ਨੰਬਰ ਤੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰਾਉਣੀ ਹੁੰਦੀ ਹੈ ਤੇ ਇਸੇ ਨੰਬਰ ਤੇ ਤੁਸੀਂ ਮੈਨੂੰ ਪੇਮੈਂਟ ਕਰਨੀ ਹੁੰਦੀ ਹੈ ਜੀ। ਪੇਮੈਂਟ ਆਨਲਾਈਨ ਹੀ ਪਾਉਣੀ ਹੁੰਦੀ ਹੈ, ਕੈਸ਼ ਔਨ ਡਿਲੀਵਰੀ the option ਨਹੀਂ ਹੈਗੀ। ਬਾਕੀ ਕੋਰੀਅਰ ਚਾਰਜਿਸ ਅਲੱਗ ਤੋਂ ਹੁੰਦੇ ਆ, ਉਹ ਆਪਣੇ ਐਡਰੈਸ ਦੇ ਅਕੋਰਡਿੰਗ ਜ਼ਰੂਰ ਪੁੱਛ ਲਿਆ ਕਰੋ ਵੀ ਕਿੰਨੇ ਹੋਣਗੇ। ਤੇ ਦੇਖਦੇ ਹਾਂ ਜੀ ਅੱਜ ਦਾ ਪਹਿਲਾ ਸੂਟ। ਇਹ ਦੇਖੋ, ਪਿਓਰ ਟਿਸ਼ੂ ਤੇ ਸੂਟ ਹੈ ਜੀ, ਬਿਲਕੁਲ ਪਿਓਰ ਟਿਸ਼ੂ ਤੇ ਬਣਿਆ ਸੂਟ, ਬਿਲਕੁਲ ਪਿਓਰ ਟਿਸ਼ੂ ਤੇ। 5 ਮੀਟਰ ਦੀ ਕੱਟ ਹੋਊਗੀ ਜੀ ਸੂਟ ਦੀ। ਬੜਾ ਪਿਆਰਾ ਬਰੀਕ ਬਾਂਦਨੀ ਪ੍ਰਿੰਟ ਦੇ ਵਿੱਚ, ਬੜਾ ਪਿਆਰਾ ਮੋਰ ਪੰਖੀਆ ਕਲਰ ਹੈ, ਫਰੋਜ਼ੀ ਮੋਰ ਪੰਖੀ ਕਲਰ। ਇਹ ਪਹਿਲਾਂ ਵੀ ਮੈਂ ਰੈਡੀ ਕਰਾਇਆ ਸੀਗਾ ਸੂਟ ਤੇ ਬਹੁਤ ਜਲਦੀ ਸੂਟ ਆਪਣਾ ਸੇਲ ਹੋ ਗਿਆ ਸੀਗਾ ਬਹੁਤ ਛੇਤੀ ਉਹ, ਤੇ ਕਾਫੀ ਕਸਟਮਰ ਦੀ ਡਿਮਾਂਡ ਆਂਦੀ ਸੀਗੀ। ਇਹ ਦੁਬਾਰਾ ਆਪਾਂ ਰੈਡੀ ਕਰਾਇਆ। ਕੋਈ ਹੋਰ ਕਲਰ ਤੇ ਵੀ ਤੁਸੀਂ ਰੈਡੀ ਕਰਾਉਣਾ ਤਾਂ ਵੀ ਤੁਸੀਂ ਕਰਾ ਸਕਦੇ ਹੋ। ਇਹ ਸਾਰਾ ਹੈਂਡ ਵਰਕ ਹੋਇਆ, ਦੇਖੋ, ਬੜਾ ਪਿਆਰਾ ਨੈਕ ਤੇ ਹੈਂਡ ਵਰਕ ਸਾਰਾ ਤੇ ਪ੍ਰਿੰਸ ਕਲੀ ਡਿਜ਼ਾਈਨ ਦੇ ਨਾਲ ਸਾਰਾ ਹੈਂਡ ਵਰਕ ਨੀਚੇ ਤੱਕ। ਪਿਓਰ ਟਿਸ਼ੂ ਤੇ ਹੈ ਜੀ ਇਹ, ਤੇ ਬਾਜੂ ਤੇ ਵੀ ਵਰਕ ਹੈ। ਇਹ ਬਾਜੂ ਤੇ ਆ ਜਾਣਾ ਵਰਕ, ਬਹੁਤ ਪਿਆਰਾ ਵਰਕ ਬਾਜੂ ਤੇ ਹੈ। ਇਹ ਸ਼ਰਟ ਤੇ ਆ ਗਿਆ। ਪੂਰੇ 5 ਮੀਟਰ ਦੀ ਕੱਟ ਹੈ ਜੀ, ਵਿਦਆਊਟ ਦੁਪੱਟਾ ਸੂਟ ਹੈ। ਦੁਪੱਟਾ ਕਈ ਵਾਰ ਆਪਣੇ ਕੋਲ ਵੀ ਹੁੰਦਾ, ਆਪਾਂ ਉਹ ਵੀ ਰੀਯੂਜ਼ ਕਰ ਸਕਦੇ ਹਾਂ। ਬਾਕੀ ਜਿਨ੍ਹਾਂ ਨੇ ਆਪਣੇ ਟੇਸਟ ਦੇ ਅਕੋਰਡਿੰਗ ਤੁਸੀਂ ਦੁਪੱਟਾ ਇਹਦੇ ਨਾਲ ਬਣਾ ਸਕਦੇ ਹੋ। ਬਿਨਾਂ ਦੁਪੱਟੇ ਤੋਂ ਇਹਦਾ ਪ੍ਰਾਈਸ ਹੈਗਾ 4000, 4000 ਪ੍ਰਾਈਸ ਦੇ ਨਾਲ ਆਪਣਾ ਇਹ ਵਾਲਾ ਸੂਟ ਹੈ ਜੀ ਅੱਜ। ਬਹੁਤ ਪਿਆਰੀ ਲੁੱਕ ਹੈ, 4000 ਪ੍ਰਾਈਸ ਹੈ ਜੀ ਸੂਟ ਦਾ।
ਸੇਮ ਪ੍ਰਿੰਟ ਦੇ ਵਿੱਚ ਹੈਗਾ ਨੈਕਸਟ ਸੂਟ ਮੈਂਗੋ ਕਲਰ ਦੇ ਵਿੱਚ। ਮੈਂਗੋ ਕਲਰ ਦੇ ਵਿੱਚ ਵਿਦਆਊਟ ਦੁਪੱਟਾ ਸੂਟ ਹੈ ਜੀ ਇਹ ਆਪਣੇ ਰੈਡੀ ਕਰਾਏ ਹੋਏ, ਅਲੱਗ-ਅਲੱਗ ਸਟਾਈਲ ਦੇ ਵਿੱਚ। ਇਹਦੇ ਵਿੱਚ ਵੀ ਤੁਸੀਂ ਦੇਖ ਸਕਦੇ ਹੋ, ਆਲ ਓਵਰ ਸੂਟ ਹੈ ਜੀ ਪਿਓਰ ਟਿਸ਼ੂ ਦਾ ਤੇ ਹਲਕੀ ਹਲਕੀ ਬੂਟੀ ਸਾਰੀ ਸ਼ਰਟ ਦੇ ਵਿੱਚ, ਬਹੁਤ ਪਿਆਰੀ। ਤੇ ਘੇਰੇ ਤੇ ਦੇਖ ਸਕਦੇ ਹੋ ਤੁਸੀਂ, ਬਹੁਤ ਸੋਹਣਾ ਵਰਕ। ਇਹ ਦੇਖੋ, ਸਾਰਾ ਹੈਂਡ ਵਰਕ, ਟੋਟਲੀ ਸਾਰਾ ਹੈਂਡ ਵਰਕ ਹੈ ਜੀ ਇਹ ਉੱਪਰ ਤੇ ਲੈ ਕੇ। ਕੋਈ ਲੈਂਥ ਦਾ ਇਸ਼ੂ ਨਹੀਂ ਹੈਗਾ ਕਿਸੇ ਵੀ ਸੂਟ ਦੇ ਵਿੱਚ, ਕਿਉਂਕਿ ਅਸੀਂ ਉਸ ਹਿਸਾਬ ਨਾਲ ਕਰਾਈਦਾ, ਕਿਉਂਕਿ ਜਿਹਦਾ ਅਸੀਂ ਘੇਰਾ ਬਣਾਵਾਂਗੇ ਉਹਦਾ ਨੈਕ ਨਹੀਂ ਬਣਾਉਂਦੇ। ਦੇਖੋ, ਬਹੁਤ ਪਿਆਰਾ ਸੂਟ ਬਣਿਆ ਹੋਇਆ ਵੀ ਬਾਂਧਨੀ ਪ੍ਰਿੰਟ ਹੈ ਪਿਓਰ ਟਿਸ਼ੂ ਤੇ। ਇਹ ਬਾਜੂ ਤੇ ਆ ਜਾਣਾ ਵਰਕ, ਸਲੀਵਸ ਤੇ ਆ ਜਾਣਾ ਜੀ ਵਰਕ। ਪਿਓਰ ਟਿਸ਼ੂ ਤੇ ਪੂਰਾ 5 ਮੀਟਰ ਦੀ ਕੱਟ ਹੈ ਸੂਟ ਦੀ ਤੇ ਸਾਰਾ ਹੈਂਡ ਵਰਕ ਦੇ ਵਿੱਚ ਵਿਦਆਊਟ ਦੁਪੱਟਾ। ਬਹੁਤ ਪਿਆਰਾ ਸੂਟ ਹੈ। ਪ੍ਰਾਈਸ ਹੈਗਾ 4000, 4000 ਪ੍ਰਾਈਸ ਹੈ ਜੀ ਇਹ ਵਾਲੇ ਸੂਟ ਦਾ ਵੀ। ਇਸੇ ਸੇਮ ਪ੍ਰਿੰਟ ਦੇ ਵਿੱਚ ਹੈਗਾ ਆਪਣੇ ਕੋਲ ਮਹਿੰਦੀ ਕਲਰ। ਸੇਮ ਪ੍ਰਿੰਟ ਹੈ, ਪੂਰੇ 5 ਮੀਟਰ ਦੀ ਕੱਟ ਹੈ ਜੀ ਪਿਓਰ ਟਿਸ਼ੂ ਤੇ। ਮਹਿੰਦੀ ਕਲਰ ਹੈ, ਵਿੱਚ ਸਾਰੇ ਦੇ ਵਿੱਚ ਬੂਟੀ। ਇਹ ਦੇਖੋ, ਕਿੰਨਾ ਪਿਆਰਾ ਪੈਚ ਵਰਕ ਹੋਇਆ, ਮਜੰਟਾ ਕਲਰ ਦਾ ਪੈਚ ਲਗਾ ਕੇ ਵਰਕ ਕੀਤਾ ਹੋਇਆ। ਕੁਝ ਡਿਫਰੈਂਟ ਲੁੱਕ ਹੈ ਜੀ। ਦੁਪੱਟਾ ਚਾਹੇ ਤੁਸੀਂ ਮਜੰਟਾ ਕਲਰ ਦਾ ਵੀ ਲੈ ਸਕਦੇ ਹੋ ਜਾਂ ਫਿਰ ਤੁਸੀਂ ਪੈਰਟ ਕਲਰ ਦਾ, ਮਹਿੰਦੀ ਕਲਰ ਦਾ, ਸੌਰੀ, ਦੁਪੱਟਾ ਕਰਾ ਕੇ ਫਿਨਿਸ਼ਿੰਗ ਇਹਦੀ ਮਜੰਟਾ ਕਲਰ ਦੀ ਦੇ ਸਕਦੇ ਹੋ ਦੁਪੱਟੇ ਨੂੰ। ਇਹ ਬਾਜੂ ਤੇ ਆ ਜਾਣਾ ਵਰਕ। ਸਾਰੇ ਹੈਂਡ ਵਰਕ ਦੇ ਵਿੱਚ ਰੈਡੀ ਕੀਤੇ ਹੋਏ ਆ ਸੂਟ। ਇਹ ਲੁੱਕ ਹੈ ਜੀ ਸੂਟ ਦੀ, ਬਹੁਤ ਪਿਆਰਾ ਮਹਿੰਦੀ ਕਲਰ ਦੇ ਵਿੱਚ ਮਜੰਟਾ ਤੇ ਮਹਿੰਦੀ ਦਾ ਕੰਟਰਾਸਟ, ਪਿਆਰਾ ਡਿਜ਼ਾਈਨ। 4000 ਪ੍ਰਾਈਸ ਦੇ ਨਾਲ, 4000 ਪ੍ਰਾਈਸ ਦੇ ਨਾਲ ਆਪਣੇ ਇਹ ਵਾਲੇ ਸੂਟ। ਇਹ ਤਿੰਨ ਸੂਟ ਮੈਂ ਤੁਹਾਨੂੰ ਸੇਮ ਫੈਬਰਿਕ 'ਚ ਦਿਖਾਏ ਆ, ਵਰਕ ਅਲੱਗ-ਅਲੱਗ ਹੈ ਜੀ ਸਾਰਿਆਂ ਦਾ। ਨੈਕਸਟ ਸੂਟ ਦਿਖਾਉਂਦੇ ਆ। ਇਹ ਪਿਓਰ ਗਲਾਸ ਟਿਸ਼ੂ ਤੇ ਸੂਟ ਬਣਿਆ ਹੋਇਆ ਜੀ, ਬਿਲਕੁਲ ਲਾਈਟ weight ਹੈ। ਆਲ ਓਵਰ ਸੂਟ ਹੈ ਜੀ, ਪੂਰੇ 5 ਮੀਟਰ ਦੀ ਕੱਟ ਹੈ ਤੇ ਬੜਾ ਸੋਹਣਾ ਪਿੰਕ ਗਾਜਰੀ, ਇਹ ਸ਼ੇਡਡ ਹੈ ਜੀ ਸੂਟ। ਜਿਵੇਂ ਜਿਹੜਾ ਬੈਕ ਸਾਈਡ ਹੈ ਸੂਟ ਦੀ, ਉਹ ਡਾਰਕ ਹੁੰਦੀ ਹੈ। ਇਸ ਸਾਈਡ ਦੇਖੋ ਕਿੰਨਾ ਪਿਆਰਾ ਕਲਰ ਆ ਰਿਹਾ, ਬੜਾ ਸੋਹਣਾ ਗਾਜਰੀ, ਲਾਈਟ ਗਾਜਰੀ ਜਿਹੀ ਟੋਨ ਤੇ ਸੂਟ ਹੈ। ਸਾਰੇ ਤੇ ਹੈਂਡ ਵਰਕ ਹੋਇਆ। ਦੇਖੋ ਕਿੰਨਾ ਪਿਆਰਾ ਅੰਬੀ ਵਾਲਾ ਡਿਜ਼ਾਈਨ, ਨੈਕ ਬਣੀ ਹੈ, ਬਹੁਤ ਸੋਹਣਾ ਪਰਲ ਯੂਜ਼ ਕੀਤਾ ਹੋਇਆ ਤੇ ਸਾਰੀ ਸ਼ਰਟ ਤੇ ਜਾਲ ਬਣਿਆ। ਇਹ ਦੇਖੋ, ਸਾਰੀ ਸ਼ਰਟ ਤੇ ਜਾਲ ਬਣਿਆ। ਕੋਈ ਲੈਂਥ ਦਾ ਇਸ਼ੂ ਨਹੀਂ ਹੈਗਾ, ਕਿਉਂਕਿ ਘੇਰਾ ਨਹੀਂ ਆਪਾਂ ਬਣਾਇਆ ਹੋਇਆ। ਪੂਰੀ ਸ਼ਰਟ ਤੇ ਦੇਖੋ ਕਿੰਨਾ ਪਿਆਰਾ, ਬਹੁਤ ਸੋਹਣਾ ਬਰੀਕੀ ਕੰਮ ਹੈ ਸਾਰਾ ਹੈਂਡ ਵਰਕ ਦੇ ਵਿੱਚ। ਗਾਜਰੀ ਟੋਨ ਤੇ ਹੈ, ਬਿਲਕੁਲ ਪਿਓਰ ਗਲਾਸ ਟਿਸ਼ੂ ਤੇ ਬਣਿਆ ਹੋਇਆ ਸੂਟ। ਵਿਦਆਊਟ ਦੁਪੱਟਾ ਸੂਟ ਹੈ ਜੀ ਇਹ ਮੇਰੇ ਰੈਡੀ ਕਰਾਏ ਹੋਏ। ਇਹਨਾਂ ਨਾਲ ਜਿਹਾ ਜਿਹਾ ਮਰਜ਼ੀ ਤੁਸੀਂ ਦੁਪੱਟਾ ਰੈਡੀ ਕਰਾ ਸਕਦੇ ਹੋ। ਇਸ ਬਾਜੂ ਤੇ ਆ ਜਾਣਾ ਵਰਕ ਔਰ ਬਿਲਕੁਲ ਲਾਈਟ weight suit ਹੈ ਜੀ ਇਹ, ਬਹੁਤ ਸੋਹਣਾ, ਕੁਛ ਅਲੱਗ ਚੀਜ਼ ਹੈ।
4000 ਪ੍ਰਾਈਸ ਦੇ ਨਾਲ, 4000 ਪ੍ਰਾਈਸ ਦੇ ਨਾਲ ਆਪਣਾ ਇਹ ਵਾਲਾ ਸੂਟ। ਨੈਕਸਟ ਸੂਟ ਆ ਗਿਆ ਗ੍ਰੀਨ ਕਲਰ ਦੇ ਵਿੱਚ, ਬੜਾ ਪਿਆਰਾ ਗ੍ਰੀਨ ਕਲਰ ਦੇ ਵਿੱਚ। ਨੈਕਸਟ ਕਲਰ ਹੈਗਾ ਇਹਦੇ ਵਿੱਚ ਗ੍ਰੀਨ, ਬਹੁਤ ਪਿਆਰਾ ਗ੍ਰੀਨ ਕਲਰ ਹੈ। ਸਾਰਾ ਟੋਟਲੀ ਉੱਪਰ ਤੋਂ ਲੈ ਕੇ ਸਾਰਾ ਹੈਂਡ ਵਰਕ, ਅੰਬੀ ਵਾਲਾ ਡਿਜ਼ਾਈਨ। ਕੋਈ ਲੈਂਥ ਦਾ ਇਸ਼ੂ ਨਹੀਂ ਹੈਗਾ ਕਿਸੇ ਵੀ ਸੂਟ ਦੇ ਵਿੱਚ, ਤੁਸੀਂ ਬੇਝਿਜਕ ਲੈ ਸਕਦੇ ਹੋ ਜੀ ਸੂਟ, ਕਿਉਂਕਿ ਹਰੇਕ ਸੂਟ ਆਪਾਂ ਉਸ ਹਿਸਾਬ ਨਾਲ ਬਣਾਇਆ ਵੀ ਕੋਈ ਵੀ ਕਸਟਮਰ ਲੈ ਸਕੇ। ਇਹ ਬਾਜੂ ਤੇ ਆ ਜਾਣਾ ਵਰਕ, ਬਾਜੂ ਤੇ ਹਲਕਾ ਹੀ ਰੱਖਿਆ ਤੇ ਇਹ ਪੂਰੀ ਸ਼ਰਟ ਤੇ ਆ ਜਾਣਾ ਜੀ ਫਰੰਟ। ਪਿਓਰ ਗਲਾਸ ਟਿਸ਼ੂ ਤੇ ਸੂਟ ਹੈ ਜੀ ਪੂਰਾ ਆਲ ਓਵਰ ਵਿਦਆਊਟ ਦੁਪੱਟਾ। ਪਾਇਆਂ ਦਾ ਪਤਾ ਨਹੀਂ ਲੱਗਣਾ ਸੂਟਾਂ ਦਾ, ਬਹੁਤ ਸੋਹਣੀ ਫਿਟਿੰਗ ਆਣੀ ਹੈ ਜੀ ਇਹਨਾਂ ਸੂਟਾਂ ਦੀ। ਬਹੁਤ ਸੋਹਣਾ, ਇਹਦੇ ਨਾਲ ਗ੍ਰੀਨ ਦੁਪੱਟਾ ਕਰਵਾ ਕੇ ਤੁਸੀਂ ਗੋਲਡਨ ਫਿਨਿਸ਼ਿੰਗ ਕਰਾਓਗੇ ਦੁਪੱਟੇ ਤੇ, ਬਹੁਤ ਪਿਆਰੀ ਲੁੱਕ ਆਣੀ ਹੈ। 4000 ਪ੍ਰਾਈਸ ਹੈ ਜੀ, 4000 ਪ੍ਰਾਈਸ ਦੇ ਨਾਲ। ਨੈਕਸਟ ਹੈਗਾ ਬੜਾ ਪਿਆਰਾ, ਇਹ ਪਿੰਕ ਗਾਜਰੀ ਕਲਰ ਦੇ ਵਿੱਚ ਹੀ ਹੈ, ਬੜਾ ਸੋਹਣਾ ਹੈਵੀ ਡਿਜ਼ਾਈਨ ਦੇ ਵਿੱਚ, ਹੈਵੀ ਡਿਜ਼ਾਈਨ ਹੈ, ਪੂਰਾ ਹੈਵੀ ਦੇ ਵਿੱਚ ਸਾਰਾ ਹੈਂਡ ਵਰਕ, ਬਹੁਤ ਪਿਆਰਾ ਹੈਂਡ ਵਰਕ ਹੈ। ਇਹ ਦੇਖੋ, ਪੂਰਾ ਜਾਲ ਬਣਿਆ ਹੋਇਆ ਪੂਰੀ ਸ਼ਰਟ ਤੇ, ਇੱਥੋਂ ਫਰੰਟ ਤੇ ਲੈ ਕੇ ਉੱਪਰ ਨੈਕ ਬਣ ਕੇ ਨੀਚੇ ਤੱਕ ਘੇਰੇ ਤੱਕ ਪੂਰਾ ਜਾਲ ਬਣਿਆ ਹੋਇਆ, ਬਹੁਤ ਸੋਹਣਾ ਹੈਵੀ ਹੈਵੀ ਵਰਕ ਦੇ ਵਿੱਚ ਤੇ ਬਹੁਤ ਹੀ ਰੀਜ਼ਨੇਬਲ ਰੇਟ ਦੇ ਵਿੱਚ ਅੱਜ ਦੇ ਸੂਟ ਹੈ। ਤੇ ਇਹ ਬਾਜੂ ਤੇ ਆ ਜਾਣਾ ਜੀ ਵਰਕ ਤੇ ਕਲਰ ਬੜਾ ਪਿਆਰਾ, ਬਹੁਤ ਸੋਹਣਾ ਸ਼ਾਈਨਿੰਗ ਵਾਲਾ ਫੈਬਰਿਕ ਹੈ, ਚਾਹੇ ਦਿਨ ਦੇ ਫੰਕਸ਼ਨ 'ਚ ਪਾ ਲਓ, ਚਾਹੇ ਰਾਤ ਦੇ 'ਚ, ਬਹੁਤ ਸੋਹਣੀ ਲੁੱਕ ਆਣੀ ਹੈ। ਪ੍ਰਾਈਸ ਹੈਗਾ 4000, 4000 ਪ੍ਰਾਈਸ ਦੇ ਨਾਲ। ਬਹੁਤ ਪਿਆਰੀ ਲੁੱਕ ਹੈ ਜੀ, ਬਹੁਤ ਪਿਆਰੀ ਲੁੱਕ, ਬਹੁਤ ਪਿਆਰੀ ਲੁੱਕ, ਬਹੁਤ ਸੋਹਣਾ ਡਿਜ਼ਾਈਨ ਹੈ ਜੀ। 4000 ਪ੍ਰਾਈਸ ਹੈ ਜੀ, 4000 ਪ੍ਰਾਈਸ ਦੇ ਨਾਲ ਆਪਣੇ ਇਹ ਤਿੰਨ ਸੂਟ। ਤੇ ਇਹ ਤਾਂ ਆ ਗਏ ਗਲਾਸ ਟਿਸ਼ੂ ਦੇ ਵਿੱਚ। ਨੈਕਸਟ ਡਿਜ਼ਾਈਨ ਆ ਗਿਆ, ਇਹ ਹੈਗਾ ਆਪਣਾ ਕਰੇਪ ਤੇ ਸੂਟ ਰੈਡੀ ਕੀਤਾ। ਇਹ ਜਿਹੜਾ ਸੂਟ ਹੈ ਜੀ, ਇਹਨਾਂ ਨੂੰ ਤੁਸੀਂ ਚਾਹੇ ਘੱਟ ਏਜ ਦੇ ਹੋ ਤਾਂ ਵੀ ਤੁਸੀਂ ਪਾ ਸਕਦੇ ਹੋ, ਜੇ ਤੁਸੀਂ ਵੱਧ ਏਜ ਦੇ ਹੋ ਤਾਂ ਵੀ ਤੁਸੀਂ ਪਾ ਸਕਦੇ ਹੋ, ਕਿਉਂਕਿ ਲਾਈਟ ਜਿਹਾ ਇਹ ਬਹੁਤ ਸੋਹਣਾ ਲਾਈਟ ਸਕਿਨ ਜਿਹਾ ਕਲਰ ਹੈ। ਇਹ ਪੂਰਾ ਸੂਟ ਕਰੇਪ ਦਾ ਹੈ ਜੀ, ਆਲ ਓਵਰ ਵਿੱਚ ਸਾਰਾ ਹੈਂਡ ਵਰਕ, ਟੋਟਲੀ ਸਾਰਾ ਹੈਂਡ ਵਰਕ ਤੇ ਘੇਰੇ ਤੇ ਦੇਖ ਸਕਦੇ ਹੋ ਤੁਸੀਂ, ਬਹੁਤ ਪਿਆਰਾ। ਇਹਦੇ ਨਾਲ ਆਪਾਂ ਹਲਕਾ ਜਿਹਾ ਮੈਰੂਨ ਟੱਚ ਦਿੱਤਾ, ਕਿਉਂਕਿ ਜੇ ਤਾਂ ਕੁੜੀਆਂ ਨੇ ਪਾਣਾ ਤਾਂ ਹਲਕਾ ਜਿਹਾ ਮੈਰੂਨ ਦੇ ਨਾਲ ਥੋੜੀ ਬ੍ਰਾਈਟਨੈਸ ਆ ਜਾਂਦੀ ਹੈ ਜੀ ਸੂਟ ਵਿੱਚ। ਜੇ ਥੋੜਾ ਮੰਮੀਆਂ ਦੀ ਏਜ ਵਿੱਚ ਪਾਣਾ ਤਾਂ ਤੁਸੀਂ ਨਾਲ ਦਾ ਹੀ ਸਕਿਨ ਕਲਰ ਦਾ ਹੀ ਦੁਪੱਟਾ ਕਰਵਾ ਕੇ ਤਾਂ ਹਲਕੀ ਜਿਹੀ ਬਰੀਕ ਗੋਲਡਨ ਫਿਨਿਸ਼ਿੰਗ ਕਰਵਾ ਸਕਦੇ ਹੋ। ਬਹੁਤ ਪਿਆਰਾ ਸੂਟ ਇਹ ਬਣਿਆ ਹੋਇਆ। ਇਹ ਬਾਜੂ ਤੇ ਆ ਜਾਣਾ ਵਰਕ। ਬਾਜੂ ਤੇ ਤਾਂ ਥੋੜਾ ਸਿੰਪਲ ਹੀ ਰੱਖਦੇ ਹੁੰਦੇ ਆ ਕਿ ਬਹੁਤੀਆਂ ਹੈਵੀ ਫਿਰ ਬਾਜੂ ਅੱਛੀਆਂ ਵੀ ਨਹੀਂ ਲੱਗਦੀਆਂ ਹਰੇਕ ਨੂੰ। ਇਹ ਦੇਖੋ, ਇਹ ਲੁੱਕ ਆਣੀ ਹੈ ਜੀ ਸੂਟ ਦੀ, ਕਰੇਪ ਤੇ ਬਣਿਆ ਪੂਰਾ ਸੂਟ ਇਹ ਆਲ ਓਵਰ।
ਬਹੁਤ ਸੋਹਣਾ ਸੂਟ ਹੈ। 4000 ਪ੍ਰਾਈਸ ਦੇ ਨਾਲ, 4000 ਪ੍ਰਾਈਸ ਦੇ ਨਾਲ ਆਪਣਾ ਇਹ ਵਾਲਾ ਸੂਟ। ਇਹ ਵਿਦਆਊਟ ਦੁਪੱਟਾ ਸੂਟ ਹੈ ਜੀ ਆਪਣੇ ਰੈਡੀ ਕਰਾਏ ਹੋਏ। ਤੇ ਨੈਕਸਟ ਸੂਟ ਆ ਗਿਆ, ਇਹ ਵੀ ਕਰੇਪ ਤੇ ਬਣਿਆ ਪਰਪਲ ਕਲਰ ਦੇ ਵਿੱਚ, ਸਾਰਾ ਹੈਂਡ ਵਰਕ ਦੇ ਵਿੱਚ ਹੈ। ਨੈਕ ਬਣੀ ਹੈ ਸੈਂਟਰ ਪੈਨਲ ਡਿਜ਼ਾਈਨ ਦੇ ਨਾਲ, ਸਾਰਾ ਹੈਵੀ ਵਰਕ। ਜਿਹੜਾ ਪ੍ਰੋਪਰ ਪਰਪਲ ਹੁੰਦਾ ਉਹੀ ਵਾਲਾ ਕਲਰ ਹੈ। ਕਰੇਪ ਦਾ ਸੂਟ ਹੈ, ਪੂਰੀ 5 ਮੀਟਰ ਦੀ ਕੱਟ। ਇਹ ਬਾਜੂ ਤੇ ਆ ਜਾਣਾ ਜੀ ਵਰਕ, ਇਹ ਬਾਜੂ ਤੇ ਵਰਕ ਆ ਗਿਆ ਤੇ ਇਹ ਫਰੰਟ ਤੇ ਆ ਗਿਆ। ਕੋਈ ਲੈਂਥ ਦਾ ਇਸ਼ੂ ਨਹੀਂ ਹੈਗਾ। ਪ੍ਰਾਈਸ ਹੈਗਾ 4000, 4000 ਪ੍ਰਾਈਸ ਦੇ ਨਾਲ। ਇਹ ਤਾਂ ਮੈਂ ਵਿਦਆਊਟ ਦੁਪੱਟਾ ਸੂਟ ਦਿਖਾਇਆ ਤੁਹਾਨੂੰ 4000 ਪ੍ਰਾਈਸ ਦੇ ਨਾਲ ਸਾਰੇ। ਤੇ ਨੈਕਸਟ ਸੂਟ ਦਿਖਾਉਂਦੇ ਆ। ਇਹ ਪਿਓਰ ਗਲਾਸ ਟਿਸ਼ੂ ਤੇ ਬਣਿਆ ਸੂਟ। ਮੈਂ ਪਹਿਲਾਂ ਬਾਟਮ ਖੋਲ ਲੈਂਦੀ ਆ ਨੀਚੇ, ਕਿਉਂਕਿ ਹਲਕਾ ਹਲਕਾ ਫਰਕ ਆ ਜਾਂਦਾ ਜੀ ਕਲਰ ਦੇ ਵਿੱਚ। 3 ਮੀਟਰ ਦੀ ਕਰੇਪ ਦੀ ਬਾਟਮ ਹੈ ਨਾਲ, 3 ਮੀਟਰ ਦੀ ਕਰੇਪ ਦੀ ਬਾਟਮ ਤੇ ਫਰੋਜ਼ੀ ਕਲਰ ਦੇ ਵਿੱਚ ਗਲਾਸ ਟਿਸ਼ੂ ਤੇ ਬਣਿਆ ਜੀ ਇਹ ਸੂਟ। ਹੈਂਡ ਵਰਕ ਤੇ ਮਸ਼ੀਨੀ ਦੋਨੋਂ ਤਰ੍ਹਾਂ ਦਾ ਵਰਕ ਹੋਇਆ ਇਹਦੇ ਤੇ, ਬਹੁਤ ਪਿਆਰਾ ਵਰਕ ਹੈ, ਬਹੁਤ ਸੋਹਣਾ ਵਰਕ। ਇਹ ਬਾਜੂ ਤੇ ਆ ਜਾਣਾ ਸਾਈਡ ਤੇ, ਇਹ ਸਾਰਾ ਹੈ, ਬਹੁਤ ਸੋਹਣਾ ਵਰਕ ਹੋਇਆ ਇਹਦੇ ਤੇ। ਆਰੀ ਵਰਕ ਤੇ ਹੈਂਡ ਵਰਕ, ਮਸ਼ੀਨੀ ਤੇ ਹੈਂਡ ਵਰਕ ਦੋਨੋਂ ਤਰ੍ਹਾਂ ਦਾ ਵਰਕ ਹੋਇਆ ਜੀ ਇਹਦੇ ਤੇ ਸੂਟ ਤੇ। ਗਲਾਸ ਟਿਸ਼ੂ ਤੇ ਕਰੇਪ ਦੀ ਬਾਟਮ ਹੈ ਜੀ ਨਾਲ। ਇਹ ਲੁੱਕ ਆ ਜਾਣੀ ਹੈ ਸੂਟ ਦੀ। ਤੇ ਨਾਲ ਟਿਸ਼ੂ ਦਾ ਹੀ ਦੁਪੱਟਾ, ਪੂਰਾ 2.5 ਮੀਟਰ ਦਾ ਦੁਪੱਟਾ। ਦੁਪੱਟੇ ਤੇ ਸਾਰੇ ਤੇ ਕੱਟ ਵਰਕ ਤੇ ਪ੍ਰੋਪਰ ਵਰਕ ਹੋਇਆ ਸਾਰੇ ਦੇ ਵਿੱਚ। ਤੇ ਇਹ ਦੇਖੋ ਹੈਵੀ ਵਰਕ, ਬਹੁਤ ਸੋਹਣਾ। ਬਹੁਤ ਪਿਆਰਾ ਵਰਕ ਹੈ। ਇਹ ਲੁੱਕ ਆ ਜਾਣੀ ਹੈ ਜੀ ਸੂਟ ਦੀ 5000 ਪ੍ਰਾਈਸ ਦੇ ਨਾਲ, 5000 ਪ੍ਰਾਈਸ ਦੇ ਨਾਲ ਆਪਣਾ ਇਹ ਵਾਲਾ ਸੂਟ। ਨੈਕਸਟ ਸੂਟ ਆ ਗਿਆ, ਇਹ ਕਰੇਪ ਤੇ ਬਣਿਆ, ਸਾਰਾ ਪਿੱਟਾ ਵਰਕ ਦੇ ਵਿੱਚ, ਅੰਗੂਰੀ ਕਲਰ ਹੈ ਜੀ, ਬੜਾ ਸੋਹਣਾ ਅੰਗੂਰੀ ਰੰਗ ਦੇ ਵਿੱਚ, ਬਹੁਤ ਪਿਆਰਾ ਸਾਰਾ ਪਿੱਟਾ ਵਰਕ ਹੋਇਆ, ਉੱਪਰ ਤੋਂ ਲੈ ਕੇ ਸਾਰਾ ਹੈਵੀ ਵਰਕ ਹੈ। ਬੜੀ ਪਿਆਰੀ ਡਿਜ਼ਾਈਨਿੰਗ ਹੈ ਜੀ ਇਹ ਵਾਲੇ ਸੂਟ ਦੀ। ਇਹ ਤਾਂ ਸ਼ਰਟ ਆ ਗਈ ਫਰੰਟ, ਇਹ ਬਾਜੂ ਤੇ ਆ ਜਾਣਾ ਜੀ ਵਰਕ। ਅੰਗੂਰੀ ਕਲਰ ਹੈ।
ਤੇ ਨਾਲ ਹੈਗਾ ਇਸ ਤੇ ਬਹੁਤ ਪਿਆਰਾ ਔਰਗੈਂਜ਼ਾ ਦਾ ਹੀ ਦੁਪੱਟਾ। ਦੁਪੱਟੇ ਤੇ ਸਾਰੇ ਤੇ ਵਰਕ ਹੈ ਜੀ, ਪਿਆਰਾ ਫੋਰ ਸਾਈਡ ਵਰਕ ਹੈ, ਵਿੱਚ ਬੂਟੀ ਹੈ। 5000 ਪ੍ਰਾਈਸ ਹੈ ਜੀ, 5000 ਪ੍ਰਾਈਸ ਦੇ ਨਾਲ ਆਪਣਾ ਇਹ ਵਾਲਾ ਸੂਟ। ਤੇ ਨੈਕਸਟ ਸੂਟ ਦਿਖਾਣਾ, ਇਹ ਕਰਸ਼ ਟਿਸ਼ੂ ਤੇ ਬਣਿਆ ਜੀ ਸੂਟ। ਗੋਲਡਨ ਕਲਰ ਦੇ ਵਿੱਚ ਸ਼ਰਟ ਹੈ ਤੇ ਸ਼ਰਟ ਦਾ ਫੈਬਰਿਕ ਵੀ ਕਾਫੀ ਜ਼ਿਆਦਾ ਹੈ ਜੀ ਇਹਦਾ। ਫਰੋਜ਼ੀ ਕਲਰ ਦੇ ਨਾਲ ਸਾਰਾ ਹੈਂਡ ਵਰਕ ਹੈ ਜੀ, ਵਿੱਚ ਫਰੋਜ਼ੀ ਟੱਚ ਯੂਜ਼ ਕੀਤਾ ਹੋਇਆ ਕਿਉਂਕਿ ਬਾਟਮ ਤੇ ਦੁਪੱਟਾ ਫਰੋਜ਼ੀ ਕਲਰ ਦਾ। ਨੈਕ ਤੇ ਵਰਕ ਆ ਗਿਆ, ਸਾਰੇ ਦੇ ਵਿੱਚ ਹੈਂਡ ਵਰਕ, ਬਹੁਤ ਪਿਆਰਾ ਵਰਕ ਹੈ। ਕੋਈ ਲੈਂਥ ਦਾ ਇਸ਼ੂ ਨਹੀਂ ਹੈਗਾ ਕਿਉਂਕਿ ਨੈਕ ਹੈਵੀ ਬਣੀ ਹੈ। ਇਹ ਸਲੀਵਸ ਤੇ ਆ ਜਾਣਾ ਵਰਕ। ਕਰਸ਼ ਟਿਸ਼ੂ ਤੇ ਹੈ ਜੀ, ਗੋਲਡਨ ਕਲਰ ਦੀ ਇਹ ਸ਼ਰਟ ਆ ਗਈ ਆਪਣੀ, ਬੜਾ ਪਿਆਰਾ ਡਿਜ਼ਾਈਨ ਹੈ। ਤੇ ਨਾਲ ਕਰੇਪ ਦੀ ਬਾਟਮ ਹੈ 3 ਮੀਟਰ ਦੀ। ਇਹ ਬਾਟਮ ਤੇ ਵਰਕ ਆ ਜਾਣਾ, ਬਾਟਮ ਤੇ ਵਰਕ ਹੈ ਤੇ ਨਾਲ ਬੜਾ ਪਿਆਰਾ ਫਰੋਜ਼ੀ ਦੁਪੱਟਾ ਲਾਈਨਿੰਗ ਦੇ ਵਿੱਚ, ਪੂਰਾ 2.5 ਮੀਟਰ ਦਾ ਦੁਪੱਟਾ ਪ੍ਰੋਪਰ ਫਿਨਿਸ਼ਿੰਗ ਦੇ ਨਾਲ, ਗੋਟਾ ਲੱਗਿਆ ਹੋਇਆ ਜੀ ਦੁਪੱਟੇ ਤੇ। ਇਹ ਲੁੱਕ ਹੈ ਜੀ ਸੂਟ ਦੀ, ਬੜਾ ਪਿਆਰਾ ਸੂਟ ਬਣਿਆ ਹੋਇਆ, ਕਲਰ ਕੰਬੀਨੇਸ਼ਨ ਬੜਾ ਪਿਆਰਾ ਇਹਦਾ ਸੂਟ ਦਾ, ਫਰੋਜ਼ੀ ਕਲਰ ਦੇ ਵਿੱਚ ਟੋਟਲੀ ਹੈਂਡ ਵਰਕ ਦੇ ਵਿੱਚ ਬਣਿਆ ਇਹ ਸੂਟ। ਬਾਟਮ ਤੇ ਵੀ ਵਰਕ ਹੈ ਜੀ, ਸਾਰਾ ਹੈਂਡ ਵਰਕ ਬਾਟਮ ਤੇ ਹੋਇਆ। ਕਰਸ਼ ਟਿਸ਼ੂ ਤੇ ਬਣੀ ਹੈ ਸ਼ਰਟ ਤੇ ਨਾਲ ਗੋਟੇ ਤੇ ਨਾਲ ਫਿਨਿਸ਼ਿੰਗ ਕੀਤੀ ਹੋਈ ਦੁਪੱਟੇ ਦੀ। 6000 ਪ੍ਰਾਈਸ ਹੈ ਜੀ, 6000 ਪ੍ਰਾਈਸ ਦੇ ਨਾਲ ਆਪਣਾ ਇਹ ਵਾਲਾ ਸੂਟ। ਹਾਂਜੀ, ਅੱਜ ਦੀ ਕਲੈਕਸ਼ਨ ਦੇ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਵਧੀਆ ਲੱਗਦਾ, ਉਹਦਾ ਸਕਰੀਨਸ਼ਾਟ ਭੇਜ ਕੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰ ਸਕਦੇ ਹੋ। ਤੇ ਬੁਕਿੰਗ ਲਈ ਨੰਬਰ ਹੈ ਜੀ ਮੇਰਾ 8146580803, 8146580803। ਲਾਈਕ ਜ਼ਰੂਰ ਕਰਿਆ ਕਰੋ ਤੇ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਲੈਕਸ਼ਨ ਕਿਵੇਂ ਲੱਗੀ। ਵੀਡੀਓ ਦੇਖਣ ਲਈ thank you, thank you very much.